ਭਾਈ ਬਹੁਤ ਵਧੀਆ ਮੁਕਾਬਲੇ ਇਸ ਸਮੇਂ ਨੌਜਵਾਨਾਂ ਦਰਮਿਆਨ ਚੱਲਦੇ ਆ। ਸਮਾਂ ਦੱਸੇਗਾ ਕੌਣ ਜਿੱਤਦਾ, ਕੌਣ ਹਾਰਦਾ। ਇੱਕ ਦੋ ਕੁਸ਼ਤੀਆਂ ਭਾਈ ਪਰਲੇ ਪਾਸੇ ਨੂੰ ਲੈ ਜਾਓ, ਜ਼ਿਆਦਾ ਵਿਚਾਲੇ ਹੀ ਇਕੱਠੀਆਂ ਹੋਈਆਂ ਪਈਆਂ ਕੁਸ਼ਤੀਆਂ। ਖੂੰਜਿਆਂ ਪਰ ਲੈ ਜਾਓ, ਰੈਫਰੀਆਂ ਨੂੰ ਬੇਨਤੀ ਹੈ, ਸਾਈਡਾਂ ਪਰ ਲੈ ਜਾਓ ਅਗਲੀਆਂ ਜਿਹੜੀਆਂ ਕੁਸ਼ਤੀਆਂ ਨੇ। ਭਾਈ ਭਾਈ ਉਧਰ ਜਿਹੜੀ ਹਰਮਨ ਵਾਲੀ ਕੁਸ਼ਤੀ ਆ, ਉਹਦੇ ਬਾਰੇ ਪੰਜ ਸੌ ਰੁਪਏ ਜਿੱਤਣ ਵਾਲੇ ਪਹਿਲਵਾਨ ਦੇ ਲਈ ਹੋਵੇਗਾ। ਰਾਮਮੂਰਤੀ ਕੋਟੀਆ, ਮਨਦੀਪ ਸਿੱਧਮ, ਲੱਡੂ ਡੈਂਟਰ, ਮੰਗੂ ਨੂਰ ਮਹਿਲ, ਪਹਿਲਵਾਨ ਮੋਟਰ ਗੈਰੇਜ ਨੂਰ ਮਹਿਲ, ਇਹਨਾਂ ਦੀ ਤਰਫੋਂ ਪੰਜ ਸੌ ਰੁਪਏ ਜਿਹੜਾ ਹਰਮਨ ਵਾਲੀ ਕੁਸ਼ਤੀ ਪਰ ਹੋਏਗਾ, ਇਹ ਨੋਟ ਕਰੋ ਜਿੱਤਣ ਵਾਲੇ ਪਹਿਲਵਾਨ ਦੇ ਲਈ। ਭਾਈ ਜਾਕਰ ਪਹਿਲਵਾਨ ਮਾਲੋ ਬਾਜ਼ਾਰ ਤੇ ਮੁੰਨਾ ਪਹਿਲਵਾਨ ਰਾਈਏਵਾਲ, ਇਹ ਪਹਿਲਵਾਨ ਜਲਦੀ ਨਾਲ ਅਖਾੜੇ ਵਿੱਚ ਆ ਜਾਣਗੇ। ਰਾਜ ਤੇ ਸ਼ੌਕਤ ਅਲੀ, ਜਿੱਥੇ ਵੀ ਰੈਫਰੀ ਫ੍ਰੀ ਹੁੰਦਾ ਉੱਥੇ ਕੁਸ਼ਤੀ ਲੜ ਲਓ ਪਹਿਲਵਾਨ। ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ ਕੌਣ ਹਾਰਦਾ ਇਹਨਾਂ ਨੌਜਵਾਨਾਂ ਦਰਮਿਆਨ, ਕਿ ਜਿੱਤ ਹਾਰ ਭਗਵਾਨ ਦੇ ਹੱਥ ਹੁੰਦੀ, ਹੋਣਾ ਚਾਹੀਦਾ ਦਿਲ ਇਨਸਾਨ ਅੰਦਰ, ਹਿੱਕਾਂ ਚੌੜੀਆਂ ਕਰਕੇ ਤੁਰਨ ਵਾਲੇ। ਪਹਿਲਵਾਨ ਆ ਜਿਓ। ਭਾਈ ਜੱਸ ਤੇ ਸੂਜ਼ਲ ਪਹਿਲਵਾਨ, ਇਹ ਜਲਦੀ ਨਾਲ ਤਿਆਰ ਹੋ ਕੇ ਵਿੱਚ ਆ ਜਿਓ। ਭਾਈ ਜੁੰਮਾ ਪਹਿਲਵਾਨ ਰੋਡ ਮਜਾਰਾ ਤੇ ਮੁੰਨਾ ਪਹਿਲਵਾਨ ਜੁੰਮਿਆ, ਜੁੰਮਾ ਪਹਿਲਵਾਨ ਰੋਡ ਮਜਾਰਾ ਬਈ, ਜੁੰਮਾ ਪਹਿਲਵਾਨ ਰੋਡ ਮਜਾਰਾ ਤੇ ਮੰਨਾ ਪਹਿਲਵਾਨ ਬਈ, ਮੰਨਾ ਅੰਗਾ ਗੀੜੀ। ਭਾਈ ਜੁੰਮਾ ਪੁੱਜੇ ਜਲਦੀ ਨਾਲ। ਜੁੰਮੇ ਪਹਿਲਵਾਨ ਪਲੀਜ਼ ਬੇਨਤੀ ਆ, ਅਖਾੜੇ ਵਿੱਚ ਆਓ ਤਾਂ ਜੋ ਅਖਾੜਾ ਜਿਹੜਾ ਖਾਲੀ ਨਾ ਹੋਵੇ। ਸੰਦੀਪ ਯਾਰਲਾ ਦੇ ਸੱਤਾ ਪਹਿਲਵਾਨ ਅੰਗਾ ਗੀੜੀ, ਇਹ ਪਹਿਲਵਾਨ ਵੀ ਪਲੀਜ਼ ਦੌੜ ਕੇ ਆ ਜਾਓ ਅਖਾੜੇ ਵਿੱਚ। ਇਕੱਤੀ ਵਾਲੀ
ਬਈ ਬੇਨਤੀ ਹੈ ਜਲਦੀ ਦੇ ਨਾਲ ਜੋਬਨ ਪਹਿਲਵਾਨ ਜੀ ਪੱਟੀ, ਹੈਪੀ ਫਗਵਾੜਾ, ਇੱਕ ਮਿੰਟ ਦਾ ਟਾਈਮ ਆ, ਵਿੱਚ ਆਓ। ਤੇ ਮੈਂ ਪਰਿਵਾਰਾਂ ਨੂੰ ਬੇਨਤੀ ਕਰਾਂ ਆ ਜਾਓ। ਸਰਦਾਰ ਬਲਵੀਰ ਸਿੰਘ ਜੀ ਸੁਪੁੱਤਰ ਸਰਦਾਰ ਲਸ਼ਕਰ ਸਿੰਘ ਜੀ ਲੰਬੜਦਾਰ ਸਾਹਿਬ ਹਵੇਲੀ ਵਾਲੇ, ਇਹ ਪਰਿਵਾਰ ਨੂੰ ਬੇਨਤੀ ਹੈ ਵੀ ਆਓ। ਇਹਨਾਂ ਦੇ ਪਰਿਵਾਰ ਵੱਲੋਂ ਇਕੱਤੀ ਹਜ਼ਾਰ ਦੀ ਪਹਿਲੀ ਕੁਸ਼ਤੀ ਸ਼ੁਰੂ ਹੋਣ ਲੱਗੀ ਹੈ। ਹੈਪੀ ਪਹਿਲਵਾਨ ਜੀ ਫਗਵਾੜਾ, ਉੱਚਾ ਪਿੰਡ। ਸੁੱਚੇ ਵੀਰ ਕਰਿਓ ਕਿਰਪਾ, ਮੇਰਾ ਵੀਰ ਜਲਦੀ ਨਾ ਭੇਜਿਓ। ਬਿੰਦਰ ਲੰਬੜ ਜੀ ਉਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ, ਜਿਨ੍ਹਾਂ ਦੇ ਇਸ ਨਗਰ ਦੇ ਨਾਲ ਬਹੁਤ ਵੱਡਾ ਪਿਆਰ ਆ, ਦਿਲੋਂ ਧੰਨਵਾਦ ਹੈ। ਇਹਨਾਂ ਦੇ ਨਾਲ ਜਿੰਨੀਆਂ ਵੀ ਸ਼ਖਸੀਅਤਾਂ ਪੁੱਜੀਆਂ ਨੇ।
ਮੁੰਨਾ ਪਹਿਲਵਾਨ ਜੀ ਰਈਏਵਾਲ ਵਿੱਚ ਆਓ। ਜਾਗਰ ਪਹਿਲਵਾਨ ਜੀ ਮੰਨ ਲਓ ਯਾਰ ਵਿੱਚ ਆਓ, ਕਰੋ ਜੋੜੀ ਤੇ ਨਾਲੇ ਕੁਸ਼ਤੀ ਨਾਲ ਜੁੜੀਏ। ਨਹੀਂ, ਇਹ ਪਿਆਰ ਹੈ, ਸਿੱਧੀ ਕੁਸ਼ਤੀਆਂ ਹੋਈਆਂ ਨੇ। ਸਰਦਾਰ ਨਿਰਮਲ ਸਿੰਘ ਜੀ, ਸਰਦਾਰ ਸਰਬਜੀਤ ਸਿੰਘ ਜੀ ਬਿੱਲਾ ਭਾਜੀ ਕੈਨੇਡਾ ਤੋਂ, ਸਾਰੇ ਪਰਿਵਾਰ ਕੈਨੇਡਾ ਵਾਲੇ, ਇਹਨਾਂ ਵੀਰਾਂ ਦਾ ਵੱਡਾ ਧੰਨਵਾਦ ਹੈ। ਆਓ ਜੀ, ਆ ਕੁਸ਼ਤੀ ਸ਼ੁਰੂ ਕਰਵਾਈਏ। ਜੋਬਨ ਪੱਟੀ, ਹੈਪੀ ਉੱਚਾ ਪਿੰਡ ਭੱਜ ਕੇ ਵਿੱਚ ਆਓ ਭਲਵਾਨ, ਲੇਟ ਆ ਆਪਾਂ। ਤੇ ਮੈਂ ਬੇਨਤੀ ਕਰਾਂ ਇਹ ਪਰਿਵਾਰ ਸਾਡੇ ਲਾਗੇ ਆਵੇ। ਸਰਦਾਰ ਬਲਵੀਰ ਸਿੰਘ ਜੀ ਸੁਪੁੱਤਰ ਸਰਦਾਰ ਲਸ਼ਕਰ ਸਿੰਘ ਜੀ ਲੰਬੜਦਾਰ ਸਾਹਿਬ, ਉਹਨਾਂ ਨੂੰ ਬੇਨਤੀ ਹੈ ਵੀ ਆਓ, ਆਪਾਂ ਕੁਸ਼ਤੀ ਦੀ ਫੋਟੋ ਕਰਾਉਣੀ ਹੈ, ਵੱਡੀ ਕੁਸ਼ਤੀ ਹੈ। ਸੁੱਚੇ ਵੀਰ ਭੇਜਿਓ ਜਲਦੀ ਨਾਲ ਹੈਪੀ ਨੂੰ ਯਾਰ।
ਬਾਈ ਸੰਦੀਪ ਪਹਿਲਵਾਨ ਯਾੜਲਾ ਤੇ ਸੱਤਾ ਪਹਿਲਵਾਨ ਅੰਗਾ ਗਿੜੀ। ਸੱਤੇ ਕਰੀਆਂ ਤਕੜਾ, ਸੱਤਾ ਪਹਿਲਵਾਨ ਅੰਗਾ ਗਿੜੀ, ਸੰਦੀਪ ਯਾੜਲਾ ਆਰ ਬਾਈ ਹੈਪੀ ਪਹਿਲਵਾਨ ਉੱਚਾ ਪਿੰਡ ਤੇ ਜੋਬਨ ਪੱਟੀ ਫੋਟੋ ਲਈ ਆ ਜਿਓ। ਬਾਈ ਗੁਰਪ੍ਰੀਤ ਪਹਿਲਵਾਨ ਲੈ ਲਈ ਹੈ ਕੁਸ਼ਤੀ ਜਿਹੜੀ ਬਰਾਬਰ ਹੋਈ ਹੈ ਪਹਿਲਵਾਨ ਦੀ, ਨੋਟ ਕਰਿਓ। ਬਾਈ ਬਾਕੀ ਵੀਰ ਬੈਠੋ ਜਿਹੜੇ ਬੈਰੀਕੇਡ ਦੇ ਅੰਦਰਲੇ ਪਾਸੇ ਘੁੰਮ ਰਹੇ ਆ, ਉਹਨਾਂ ਨੂੰ ਪਲੀਜ਼ ਬੇਨਤੀ ਹੈ ਬੈਠ ਜਾਓ। ਪਹਿਲਵਾਨ ਵੀਰਾਂ ਜਿਹੜੇ ਬੈਰੀਕੇਡ ਦੇ ਅੰਦਰਲੇ ਪਾਸੇ। ਜੁੰਮਾ ਤੇ ਮੁੰਨਾ ਮੰਨਾ ਪਹਿਲਵਾਨ ਅੰਗਾ ਕੀੜੀ ਬਈ। ਬਾਈ ਪੋਜੇ ਪਹਿਲਵਾਨ ਬਲੀਦ ਫੋਟੋ ਲਈ ਜੋਬਨ ਪਹਿਲਵਾਨ ਪੱਟੀ ਕਰਾ ਲਿਓ ਅੱਗੇ।
ਸਾਡੇ ਦਰਮਿਆਨ ਡਾਕਟਰ ਨਵਜੋਤ ਸਿੰਘ ਜੀ ਦਹੀਆ ਸਾਹਿਬ, ਹਲਕੇ ਦੀ ਵੱਡੀ ਸ਼ਖਸੀਅਤ ਪੁੱਜੀ ਹੋਈ ਹੈ। ਇਸ ਛਿੰਝ ਮੇਲੇ ਦੇ ਵਿੱਚ ਜਿੰਨੇ ਵੀ ਸਤਿਕਾਰਯੋਗ ਚਿਹਰੇ ਪੁੱਜਦੇ ਆ, ਸਾਡੇ ਸਰਪੰਚ ਸਰਦਾਰ ਜਗਦੀਸ਼ ਸਿੰਘ ਜੀ ਉਹਨਾਂ ਦੇ ਨਾਲ ਸਮੁੱਚੇ ਸਾਰੇ ਨਗਰ ਦੀ ਬਦੌਲਤ, ਸਾਰੇ ਐਨ ਆਰ I ਭਰਾਵਾਂ ਦੀ ਬਦੌਲਤ, ਸਮੁੱਚੇ ਸਾਰੀ ਗ੍ਰਾਮ ਪੰਚਾਇਤ ਦੀ ਬਦੌਲਤ ਹਰ ਸਾਲ ਇਹਨਾਂ ਸਾਰੇ ਸਤਿਕਾਰਯੋਗ ਚਿਹਰਿਆਂ ਦੇ ਵੱਡੇ ਦਰਸ਼ਨ ਹੁੰਦੇ ਆ। ਸਾਡੇ ਦਰਮਿਆਨ ਡਾਕਟਰ ਨਵਜੋਤ ਸਿੰਘ ਦਹੀਆ ਸਾਹਿਬ ਸਾਡੇ ਦਰਮਿਆਨ ਪੁੱਜੇ ਹੈ। ਇਸ ਇਲਾਕੇ ਦੀ ਵੱਡੀ ਸ਼ਖਸੀਅਤ ਹੈ, ਦਿਲੋਂ ਧੰਨਵਾਦ ਹੈ। ਅੱਜ ਦੇ ਇਸ ਖੇਡ ਮੇਲੇ ਤੇ ਪੁੱਜਣ ਤੇ ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ ਕੱਲੀ ਕੱਲੀ ਸ਼ਖਸੀਅਤ ਦਾ ਔਰ ਸਾਡੇ ਦਰਮਿਆਨ ਪੁੱਜੇ ਹੋਏ ਇਹਨਾਂ ਚਿਹਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਬਹੁਤ ਵੱਡਾ ਮਾਣ ਦਿੱਤਾ ਹੈ ਤੇ ਅੱਜ ਦੇ ਇਸ ਛਿੰਝ ਮੇਲੇ ਦੇ ਵਿੱਚ ਪੁੱਜੇ ਹੈ। ਸਾਡੇ ਦਰਮਿਆਨ ਡਾਕਟਰ ਨਵਜੋਤ ਸਿੰਘ ਜੀ ਦਹੀਆ ਸਾਹਿਬ ਨਾਲ ਸਾਰੀ ਇਹਨਾਂ ਦੀ ਪੂਰੀ ਟੀਮ ਪੁੱਜੀ ਹੈ। ਬਹੁਤ ਬਹੁਤ ਸਤਿਕਾਰ, ਬਹੁਤ ਵੱਡਾ ਧੰਨਵਾਦ ਹੈ। ਹਾਂਜੀ
ਬਾਈ ਜੋਬਨ ਪੁੱਜ ਗਿਆ, ਹੈਪੀ ਪੁੱਜੇ ਫੋਟੋ ਲਈ। ਆਰ ਜੁੰਮਾ ਪਹਿਲਵਾਨ ਰੋਡ ਮਜਾਰਾ, ਮੰਨਾ ਪਹਿਲਵਾਨ ਅੰਗਾ ਕੀੜੀ ਬਾਈ ਮੰਨਿਆ ਆ ਜੋਬਨ ਆ ਗਿਆ ਕਰਮਦੀਨ ਬਾਈ। ਹੈਪੀ ਪੁੱਜੇ ਫੋਟੋ ਦੱਸ ਦਿਓ ਕਿਹੜੇ ਪਰਿਵਾਰ ਨੇ ਕਰਾਉਣੀ ਆ ਜੀ। ਹੈਪੀ ਹੈਪੀ ਉੱਚਾ ਪਿੰਡ ਇੱਥੇ ਆ ਜਾਓ ਪਹਿਲਵਾਨ ਜੀ, ਸਟੇ ਸਟੇਜ ਦੇ ਕੋਲ ਨੂੰ ਫੋਟੋ ਕਰਵਾ ਲਈਏ।
ਅੱਛਾ ਬਾਈ ਯੁਵਰਾਜ ਪਹਿਲਵਾਨ ਆਲਮਗੀਰ ਤੇ ਸਲਮਾਨ ਪਹਿਲਵਾਨ ਕੈਥਲ, ਇਹ ਪਹਿਲਵਾਨ ਆਓ ਜਲਦੀ ਨਾਲ। ਯੁਵਰਾਜ ਪਹਿਲਵਾਨ ਆਲਮਗੀਰ ਤੇ ਸਲਮਾਨ ਪਹਿਲਵਾਨ ਕੈਥਲ ਬਈ।
ਸਾਡੇ ਦਰਮਿਆਨ ਡਾਕਟਰ ਨਵਜੋਤ ਸਿੰਘ ਜੀ ਦਹੀਆ ਸਾਹਿਬ ਇਲਾਕੇ ਦੀ ਵੱਡੀ ਸ਼ਖਸੀਅਤ ਹੈ ਔਰ ਇਹਨਾਂ ਦੇ ਨਾਲ ਇੱਕ ਵੱਡੀ ਫੋਟੋ ਹੋਣ ਜਾ ਰਹੀ ਹੈ ਨਾਲੇ ਭਲਵਾਨਾਂ ਦੇ। ਮੈਂ ਬੇਨਤੀ ਕਰਾਂ ਵੀ ਸਰਦਾਰ ਬਲਵੀਰ ਸਿੰਘ ਸੁਪੁੱਤਰ ਸਰਦਾਰ ਲਸ਼ਕਰ ਸਿੰਘ ਜੀ ਇਹ ਪਰਿਵਾਰ ਆਵੇ। ਸਰਦਾਰ ਬਲਵੀਰ ਸਿੰਘ ਜੀ ਸੁਪੁੱਤਰ ਸਰਦਾਰ ਲਸ਼ਕਰ ਸਿੰਘ ਜੀ ਇਹ ਪਰਿਵਾਰ ਆਵੇ ਜੀ। ਆਓ ਜੀ ਆਓ, ਸ਼ਾਬਾਸ਼। ਮੈਂ ਬੇਨਤੀ ਕਰਾਂ ਵੀ ਸਾਡੇ ਸਰਪੰਚ ਸਰਦਾਰ ਜਗਦੀਸ਼ ਸਿੰਘ ਜੀ ਆਜੋ ਨਾਲ, ਨਵਜੋਤ ਸਿੰਘ ਜੀ ਦਹੀਆ ਸਾਹਿਬ ਉਹਨਾਂ ਨੂੰ ਬੇਨਤੀ ਉਹ ਵੀ ਨਾਲ ਆ ਜਾਣ। ਇਲਾਕੇ ਦੀਆਂ ਵੱਡੀਆਂ ਸ਼ਖਸੀਅਤਾਂ ਨੇ ਸਰਦਾਰ ਬਲਵੀਰ ਸਿੰਘ ਜੀ ਸੁਪੁੱਤਰ ਸਰਦਾਰ ਲਸ਼ਕਰ ਸਿੰਘ ਜੀ ਲੰਬੜਦਾਰ ਸਾਹਿਬ ਹਵੇਲੀ ਵਾਲੇ, ਜਿਨ੍ਹਾਂ ਦੀ ਬਦੌਲਤ ਇਸ ਕੁਸ਼ਤੀ ਨੂੰ ਵੱਡਾ ਮਾਣ ਦਿੱਤਾ ਗਿਆ ਤੇ ਬਹੁਤ ਬਹੁਤ ਸਤਿਕਾਰ ਨੇ ਸਾਡੇ ਨਗਰ ਦੇ ਚਿਹਰੇ ਸਰਪੰਚ ਸਰਦਾਰ ਜਗਦੀਸ਼ ਸਿੰਘ ਜੀ ਨਾਲ ਡਾਕਟਰ ਨਵਜੋਤ ਸਿੰਘ ਜੀ ਦਹੀਆ ਸਾਹਿਬ ਤੇ ਨਾਲ ਨਗਰ ਦੇ ਜਿੰਨੇ ਵੀ ਚਿਹਰੇ ਨੇ ਨਾਲ ਹੋ ਕੇ ਇੱਕ ਵੱਡੀ ਫੋਟੋ ਕਰਵਾ ਰਹੇ। ਪਹਿਲਵਾਨ ਜੀ ਆਲਮਗੀਰ ਤੇ ਵੱਡਾ ਜੱਸਾ ਬਾਹਰਵਾਲ ਵਿੱਚ ਆਓ, ਨਾਲੇ ਕੁਸ਼ਤੀ ਦੀ ਫੋਟੋ ਕਰਵਾਉਣੀ ਹੈ। ਤੇ ਵੱਡੀਆਂ ਕੁਸ਼ਤੀਆਂ ਵੀ ਨਾਲ ਦੀ ਨਾਲ ਚੱਲ ਪਈਆਂ ਨੇ। ਆਹ ਕੁਸ਼ਤੀ ਸਿਰਾ ਹੋਣ ਲੱਗੀ ਇੱਕ ਪਾਸੇ ਜੋਵਨ ਪਹਿਲਵਾਨ ਜੀ ਪੱਟੀ, ਜੱਸਾ ਪਹਿਲਵਾਨ ਜੀ ਪੱਟੀ, ਉਹਨਾਂ ਦੇ ਖਾੜੇ ਦਾ ਮੱਲ ਹੈ। ਭਾਨਾ ਪਹਿਲਵਾਨ ਜੀ ਪੱਟੀ ਜਿਨ੍ਹਾਂ ਦਾ ਚੰਡਿਆ ਹੋਇਆ ਪੱਠਾ ਅੱਜ ਦੇ ਟਾਈਮ ਦਾ ਟੌਪ ਦਾ ਮੱਲ ਹੈ, ਜਿਹਦੀ ਵੱਡੇ ਪੱਧਰ ਤੇ ਫੋਟੋ ਹੋ ਰਹੀ ਹੈ। ਥੋੜਾ ਜਿਹਾ ਪਿੱਛੇ ਹੋ ਜਾਈਏ, ਆਪਾਂ ਦਾਇਰਾ ਵੱਡਾ ਕਰ ਲਈਏ, ਫੋਟੋ ਸਾਰੇ ਭਰਾਵਾਂ ਦੀ ਆ ਜਾਏ, ਸੋਹਣੀ ਹੋ ਜੂ। ਬਹੁਤ ਬਹੁਤ ਸਤਿਕਾਰ, ਬਹੁਤ ਟੌਪ ਲੱਗੀ ਹੈ। ਬਾਬਾ ਬਲਵੀਰ ਸਿੰਘ ਜੀ ਸੁਪੁੱਤਰ ਸਰਦਾਰ ਲਸ਼ਕਰ ਸਿੰਘ ਜੀ ਲੰਬੜਦਾਰ ਸਾਹਿਬ ਹਵੇਲੀ ਵਾਲੇ, ਉਹਨਾਂ ਦੇ ਪਰਿਵਾਰ ਵੱਲੋਂ ਵੱਡਾ ਸਤਿਕਾਰ ਦਿੱਤਾ ਗਿਆ ਤੇ ਸਾਡੇ ਸਰਪੰਚ ਸਰਦਾਰ ਜਗਦੀਸ਼ ਸਿੰਘ ਜੀ ਇਹਨਾਂ ਦੇ ਨਾਲ ਜਿੰਨੀਆਂ ਵੀ ਸੱਜੀਆਂ ਤੇ ਖੱਬੀਆਂ ਬਾਹਾਂ ਨੇ, ਬਹੁਤ ਵੱਡੇ ਸਤਿਕਾਰ ਨੇ। ਹਾਂਜੀ ਸੂਜਲ ਪਹਿਲਵਾਨ ਜੀ ਸ਼ੰਕਰ ਵਿੱਚ ਆਓ ਤੇ ਜੱਸ ਪਹਿਲਵਾਨ ਜੀ ਪੱਟੀ ਚਲੋ ਵਿੱਚ ਕਰਵਾ ਜੋੜੀ। ਬਹੁਤ ਬਹੁਤ ਸਤਿਕਾਰ ਜੱਸ ਪਹਿਲਵਾਨ ਜੀ ਪੱਟੀ, ਸੂਜਲ ਪਹਿਲਵਾਨ ਜੀ ਵਿੱਚ ਆਓ, ਸ਼ੰਕਰ ਕਰੋ ਜੋੜੀ ਤੇ ਨਾਲੇ ਤਿਆਰੀ ਕਰਿਓ। ਆਓ ਜੀ, ਬਹੁਤ ਵੱਡੇ ਸਤਿਕਾਰ ਨਾਲ ਸਾਂਝੀਆਂ ਤਸਵੀਰਾਂ ਹੋ ਰਹੀਆਂ ਨੇ ਤੇ ਇਹਦੇ ਸਾਹਮਣੇ ਬੜੇ ਟਾਪ ਦੀਆਂ ਕੁਸ਼ਤੀਆਂ ਚੱਲ ਰਹੀਆਂ ਨੇ ਬੱਚਿਆਂ ਦੇ ਦਰਮਿਆਨ। ਹਰਮਨ ਪਹਿਲਵਾਨ ਜੀ Ramewal ਉੱਪਰਲੇ ਪਾਸੇ ਆ, ਮੇਜਰ ਪਹਿਲਵਾਨ ਜੀ Ramewal ਦਾ ਚੰਡਿਆ ਹੋਇਆ ਪੱਠਾ ਕੁਸ਼ਤੀ ਕਹਿੰਦੇ ਇੱਕੀ ਹਜ਼ਾਰ ਦੀ ਚੱਲ ਰਹੀ ਹੈ। ਆਓ ਜੀ ਅਗਲੀ ਕੁਸ਼ਤੀ ਵਾਲੇ ਮੰਨ ਲਓ। ਆਓ ਜੀ ਜਲਦੀ ਦੇ ਨਾਲ ਜੋਬਨ ਪਹਿਲਵਾਨ ਦੀ ਪੱਟੀ ਹੱਥ ਖੜਾ ਕਰੇ, ਸਿੱਖ ਸਰਦਾਰ ਕਵਰੂ ਹੈ ਤੇ ਨਾਲ ਹੈਪੀ ਪਹਿਲਵਾਨ ਜੀ ਉੱਚਾ ਪਿੰਡ ਕਰੇ ਹੱਥ ਖੜਾ, ਇੱਕ ਵਾਰ ਕਰਾਈਏ ਕੁਸ਼ਤੀ ਦੀ ਸ਼ੁਰੂਆਤ।
ਓ ਯਾਰ ਬਹਿ ਜਾਓ ਥੱਲੇ।
ਯੁਵਰਾਜ ਪਹਿਲਵਾਨ ਜੀ ਆਲਮਗੀਰ, ਸਲਮਾਨ ਕੈਂਥਲ ਯੁਵਰਾਜ ਪਹਿਲਵਾਨ ਜੀ ਆਲਮਗੀਰ ਕਰਾਓ ਕੁਸ਼ਤੀ ਦੀ ਸ਼ੁਰੂਆਤ। ਆਹ ਕੁਸ਼ਤੀ ਸਰਦਾਰ ਬਲਵੀਰ ਸਿੰਘ ਜੀ ਸੁਪੁੱਤਰ ਸਰਦਾਰ ਲਸ਼ਕਰ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਸ਼ੁਰੂ ਹੋਣ ਜਾ ਰਹੀ ਹੈ।
ਬਾਈ ਯੁਵਰਾਜ ਤੇ ਸਲਮਾਨ ਵਾਲੀ ਕੁਸ਼ਤੀ ਹੋਣੀ ਆ, ਨੋਟ ਕਰਿਓ। ਆਰ ਪਹਿਲਵਾਨ ਜਿਹੜੇ ਬਿਲਕੁਲ ਵਾਰਮ ਅਪ ਰਹਿਣਗੇ ਅਗਲੀ ਕੁਸ਼ਤੀ ਦੇ ਲਈ। ਬਹੁਤ ਵਧੀਆ ਮੁਕਾਬਲੇ ਸਮੇਂ ਹੈ। ਉਧਰਲੇ ਪਾਸੇ ਮੌਜੀਦੇ ਪਹਿਲਵਾਨ ਜੀ ਕੋਲ ਜਿਹੜੀ ਕੁਸ਼ਤੀ ਹੋਣੀ ਹੈ ਜੋਬਨ ਵਾਲੀ ਕਰਾ-
ਇਕੱਤੀ ਹਜ਼ਾਰ ਰੁਪਏ ਦੀ ਹੈ। ਸਹਿਜਦੀਪ ਪਹਿਲਵਾਨ ਜੀ ਰੌਣੀ ਤੇ ਜੋਤ ਪਹਿਲਵਾਨ ਜੀ ਮਲਕਪੁਰ ਵਿੱਚ ਆਓ।
ਬਾਈ ਜੋਬਨ ਕਰੀਏ ਤਕੜਾ, ਜੋਬਨ ਪਹਿਲਵਾਨ ਪੱਟੀ ਤੇ ਪਹਿਲਵਾਨ ਹੈ ਹਾਂ।
ਹੈਪੀ ਪਹਿਲਵਾਨ ਜੀ ਉੱਚਾ ਪਿੰਡ। ਇਹ ਇਕੱਤੀ ਹਜ਼ਾਰ ਦੀ ਵੱਡੀ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ ਹੈ।
ਲਾ ਬੜੀ ਵਧੀਆ ਕੁਸ਼ਤੀ ਦੀ ਮੈਦਾਨ ਦੇ ਵਿੱਚ ਹੈ। ਉਧਰਲੇ ਪਾਸੇ ਮੁੰਨਾ ਪਹਿਲਵਾਨ ਤੇ ਜਾਕਰ ਵਾਲੀ ਕੁਸ਼ਤੀ ਬੜੀ ਵਧੀਆ ਚੱਲਦੀ ਹੈ। ਇੱਕ ਪਾਸੇ ਮੁੰਨਾ ਪਹਿਲਵਾਨ ਰਈਏਵਾਲ ਤੇ ਦੂਸਰੇ ਪਾਸੇ ਜਾਕਰ ਪਹਿਲਵਾਨ।
ਆਓ ਜੀ, ਅਗਲੀ ਕੁਸ਼ਤੀ ਜਲਦੀ ਦੇ ਨਾਲ ਸਹਿਜਦੀਪ ਪਹਿਲਵਾਨ ਜੀ ਰੌਣੀ ਤੇ ਜੋਤ ਪਹਿਲਵਾਨ ਜੀ ਮਲਕਪੁਰ ਵਿੱਚ ਆਓ।
ਸਮਾਂ ਦੇਖ ਲਓ ਜੀ, ਕਹਿੰਦੇ ਸਮਾਂ।
ਅਮਰੀਕ ਪਹਿਲਵਾਨ ਜੀ ਰੌਣੀ, ਭੇਜੋ ਮੁੰਡੇ ਨੂੰ ਆਪਾਂ ਕਰਾਈਏ ਫੋਟੋ। ਆਓ ਸਾਹਮਣੇ ਚੱਲਦੀ ਕੁਸ਼ਤੀ,
ਵਾਹ ਬਾਈ ਵਾਹ। ਲਓ ਇਧਰਲੇ ਪਾਸੇ ਹਰਮਨ ਪਹਿਲਵਾਨ ਜਿਹੜਾ ਜੇਤੂ ਹੈ ਕੁਸ਼ਤੀ ਦੇ ਵਿੱਚੋਂ।
ਮੁੰਡੇ ਨੇ ਬੱਲੇ ਬੱਲੇ ਕਰਾ ਦਿੱਤੀ। ਮੇਜਰ ਪਹਿਲਵਾਨ ਜੀ Ramewal ਦਾ।